ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਰਮਾਤਮਾ ਸਭ ਨੂੰ ਚੜ੍ਹਦੀ ਕਲਾ ਵਿੱਚ ਰੱਖੇ। ਤੁਹਾਨੂੰ ਸ਼ਾਇਦ ਮੇਰੀ ਇਹ ਵੀਡੀਓ ਵਧੀਆ ਨਾ ਲੱਗੀ ਹੈਗੀ, ਕਿਉਂਕਿ ਇਹਦੇ ਵਿੱਚ ਬਹੁਤ ਜ਼ਿਆਦਾ ਜਾਗਦੀ ਜ਼ਮੀਰ ਵਾਲਿਆਂ ਦੇ ਸੁਣਨ ਵਾਲੇ ਬੋਲ ਨੇ ਹੈਗੇ। ਇਹ ਇੱਕ ਕਵਿਤਾ ਦੇ ਰੂਪ ਵਿੱਚ ਹੈ ਤੇ ਆਪਾਂ ਇਸ ਨੂੰ ਸ਼ੁਰੂ ਕਰਦੇ ਹੈਗੇ ਹਾਂ। ਬਾਕੀ ਤੁਸੀਂ ਇਹ ਹੈ, ਇਹ ਦੁਨੀਆ ਦੁਮੂੰਹੀ ਹੈ ਸੱਜਣਾ, ਇਹਨੇ ਕਦੋਂ ਕਿਸੇ ਨੂੰ ਛੱਡਿਆ ਏ। ਇੱਥੇ ਰੱਬ ਨੂੰ ਵੀ ਪ੍ਰੀਖਿਆ ਦੇਣੀ ਪਈ, ਜਿਹਨੇ ਆਪ ਇਹ ਬੂਟਾ ਗੱਡਿਆ ਏ। ਇੱਥੇ ਵੱਡੇ ਵੱਡੇ ਹਾਰ ਗਏ, ਇਹਨੇ ਸਭ ਨੂੰ ਅੱਗੇ ਲਾਇਆ ਏ। ਇਹ ਅੰਨ੍ਹੀ ਬੋਲੀ ਹੈ ਸੱਜਣਾ, ਇਹਦਾ ਭੇਦ ਕਿਸੇ ਨਾ ਪਾਇਆ ਏ। ਇਹ ਗੁਨਾਹਗਾਰਾਂ ਦੀ ਧਰਤੀ ਹੈ, ਤੂੰ ਕਿਹਨੂੰ ਕਿਹਨੂੰ ਛੱਡੇਂਗਾ। ਇੱਥੇ ਚੋਰ ਕੁੱਤੀ ਸਭ ਰਲੇ ਫਿਰਨ, ਤੂੰ ਕਿਸ ਕਿਸ ਦਾ ਫਾਹਾ ਵੱਢੇਂਗਾ। ਗੁਰੂਆਂ ਨਾਲ ਵਧੀਕੀਆਂ ਹੋਈਆਂ ਨੇ, ਕਿਸ ਕਿਸ ਦੀ ਤੈਨੂੰ ਮਿਸਾਲ ਦਿਆਂ। ਤੂੰ ਕੱਲਾ ਹੀ ਜੱਗ ਤੇ ਝੂਠਾ ਨਹੀਂ, ਮੈਂ ਸੱਚ ਦੇ ਦੀਵੇ ਬਾਲ ਦਿਆਂ। ਕੋਈ ਰਾਮ ਕਹੇ ਕੋਈ ਅੱਲਾ ਜੀ, ਨਾਂ ਵੱਖਰੇ ਵੱਖਰੇ ਲੈਂਦੇ ਨੇ। ਜਦ ਲੋਕ ਕਹਿਣ ਰੱਬ ਇੱਕੋ ਹੈ, ਫਿਰ ਕਿਉਂ ਪੁਆੜੇ ਪੈਂਦੇ ਨੇ। ਤੂੰ ਸਜਦਾ ਕਰਦਾ ਪੀਰਾਂ ਨੂੰ, ਰੱਬ ਤੇ ਪੀਰ ਚ ਭੇਦ ਨਾ ਕੋਈ ਏ। ਪਰ ਸੁਣ ਸੁਣ ਗੱਲਾਂ ਇਸ ਦੀਆਂ, ਮੇਰੀ ਰੂਹ ਅੰਬਰਾਂ ਤੱਕ ਰੋਈ ਏ। ਤੂੰ ਸਜਦਾ ਕਰਦਾ ਪੀਰਾਂ ਨੂੰ, ਰੱਬ ਤੇ ਪੀਰ ਚ ਭੇਦ ਨਾ ਕੋਈ ਏ। ਪਰ ਸੁਣ ਸੁਣ ਗੱਲਾਂ ਇਸ ਦੀਆਂ, ਮੇਰੀ ਰੂਹ ਅੰਬਰਾਂ ਤੱਕ ਰੋਈ ਏ। ਜੇ ਮਾਫ਼ ਕਰ ਦੇਵਾਂ ਤੈਨੂੰ ਤਾਂ ਉਸ ਰੱਬ ਦਾ ਸ਼ੁਕਰ ਮਨਾਓ ਜੀ। ਕਹੇ ਸੰਧੂ ਹੱਥ ਜੋੜ ਜੋੜ ਕੇ, ਉਸ ਸੱਚੇ ਦੇ ਗੁਣ ਗਾਓ ਜੀ। ਕਹੇ ਸੰਧੂ ਹੱਥ ਜੋੜ ਜੋੜ ਕੇ, ਉਸ ਰੱਬ ਦੇ ਗੁਣ ਗਾਓ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਰਮਾਤਮਾ ਸਭ ਨੂੰ ਚੜ੍ਹਦੀ ਕਲਾ ਵਿੱਚ ਰੱਖੇ। ਬਾਕੀ ਤੁਸੀਂ ਜਿਹੜੇ ਜਿੰਨੇ ਵੀ ਮੇਰੇ ਭੈਣ ਭਰਾ ਵੀਡੀਓ ਮੇਰੀਆਂ ਦੇਖਦੇ ਨੇ, ਬਹੁਤ ਬਹੁਤ ਜ਼ਿਆਦਾ ਉਹਨਾਂ ਦਾ ਧੰਨਵਾਦ, ਦਿਲੋਂ ਧੰਨਵਾਦ ਹੈਗਾ। ਮੇਰੇ ਕੋਲ ਲਫ਼ਜ਼ ਨਹੀਂ ਹੈ ਕਿ ਮੈਂ ਤੁਹਾਡੇ ਇਸ ਅਹਿਸਾਨ ਦਾ ਜਿਹੜਾ ਉਹ ਕਰਜ਼ ਕਿਵੇਂ ਉਤਾਰਾਂ ਹੈਗਾ। ਸੋ ਬਹੁਤ ਬਹੁਤ ਜ਼ਿਆਦਾ ਧੰਨਵਾਦ। ਇੱਕ ਵੀਰ ਜੀ ਨੇ ਮੈਨੂੰ ਪੁੱਛਿਆ ਕਿ ਤੁਸੀਂ ਕੌਣ ਹੋ, ਤੇ ਮੈਨੂੰ ਕਾਫੀ ਦਿਨ ਉਸ ਸਵਾਲ ਦਾ ਜਿਹੜਾ ਜਵਾਬ ਨਹੀਂ ਸੀ ਮਿਲ ਰਿਹਾ ਕਿ ਮੈਂ ਇਸ ਦਾ ਜਵਾਬ ਕੀ ਦੇਵਾਂ ਹੈਗਾ ਕਿ ਤੁਸੀਂ ਕੌਣ ਹੋ। ਮੈਨੂੰ ਤੁਸੀਂ ਬੋਲਦਿਆਂ ਸੁਣਦੇ ਹੈਗੇ ਹੋ, ਮੈਂ ਇੱਕ ਔਰਤ ਹਾਂ, ਇੱਕ ਇਨਸਾਨ ਹਾਂ, ਇਸ ਤੋਂ ਵੱਧ ਕੇ ਕੁਛ ਨਹੀਂ ਹੈਗੀ। ਬਾਕੀ ਜੇ ਤੁਹਾਨੂੰ ਮੇਰੀਆਂ ਵੀਡੀਓ ਚੰਗੀਆਂ ਲੱਗਦੀਆਂ ਹੈਗੀਆਂ ਵਾ, ਤਾਂ ਇਸ ਨੂੰ ਅੱਗੇ ਆਪਣੇ ਰਿਸ਼ਤੇ ਹੋਰਾਂ ਜੀਆਂ ਵਿੱਚ ਵੀ ਅੱਗੇ ਭੇਜਣ ਦੀ ਕੋਸ਼ਿਸ਼ ਕਰਿਆ ਕਰੋ ਜੀ। ਪਰਮਾਤਮਾ ਸਭ ਨੂੰ ਚੜ੍ਹਦੀ ਕਲਾ ਵਿੱਚ ਰੱਖੇ, ਵਾਹਿਗੁਰੂ ਕਿਰਪਾ ਕਰੇ ਸਭ ਦੇ ਉੱਤੇ। ਬਹੁਤ ਬਹੁਤ ਜ਼ਿਆਦਾ ਧੰਨਵਾਦ ਜੀ।